ਸ਼ਹਿਰ ਵਾਸੀਆਂ ਲਈ ਅਸੀਂ ਸਰ ਬਿੱਗ ਅਪੋਲੋ ਸਰਕਸ ਲੈ ਕੇ ਆਏ ਹਾਂ, ਜਿਹੜੀ ਕਿ ਵੀਹ ਸਾਲ ਤੋਂ ਬਾਅਦ ਲੁਧਿਆਣਾ ਸ਼ਹਿਰ ਦੇ ਵਿੱਚ ਸਰਕਸ ਲਗਾਈ ਜਾ ਰਹੀ ਹੈ, ਅਪੋਲੋ ਸਰਕਸ। ਅਤੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਇਸ ਸਰਕਸ ਦਾ ਆ ਕੇ ਆਨੰਦ ਮਾਣਨ। ਇਸ ਵਿੱਚ ਕਈ foreign artist, Mongolian artist, African artist, ਕਈ ਬਾਹਰਲੇ ਆਰਟਿਸਟ ਨੇ ਅਤੇ ਹੋਰ ਵੀ ਕਈ ਜਾਨਵਰ ਜੋ ਬੱਚਿਆਂ ਨੂੰ ਅਲੌਕਿਕ ਹੋ ਗਏ ਨੇ, ਉਹ ਦੇਖਣ ਨੂੰ ਇਸ ਸਰਕਸ ਦੇ ਵਿੱਚ ਮਿਲਣਗੇ, ਕਿ ਜਿਸ ਵਿੱਚ ਆਪਾਂ ਬੱਚਿਆਂ ਨੂੰ ਪੁਰਾਣੇ ਆਪਣੇ ਮੇਲਿਆਂ ਬਾਰੇ ਜਾਂ ਪੁਰਾਣੇ ਸਰਕਸਾਂ ਬਾਰੇ, ਜਿੱਦਾਂ ਆਪਾਂ ਪੁਰਾਣੇ ਆਪਣੇ ਵੱਡਿਆਂ ਦੇ ਨਾਲ ਪੂਰਾ ਪਰਿਵਾਰ ਸਮੇਤ ਅਸੀਂ ਸਰਕਸਾਂ ਦੇਖਣ ਜਾਂਦੇ ਹੁੰਦੇ ਸੀਗੇ, ਉਹ ਚੀਜ਼ਾਂ ਸਾਰਿਆਂ ਕੁਛ ਅਸੀਂ ਇੱਥੇ ਦੁਬਾਰਾ ਲੈ ਕੇ ਆਏ ਹਾਂ ਲੁਧਿਆਣਾ ਵਰਧਮਾਨ ਮਿਲ ਦੇ ਸਾਹਮਣੇ ਚੰਡੀਗੜ੍ਹ ਰੋਡ ਗਲਾਡਾ ਗਰਾਊਂਡ ਦੇ ਵਿੱਚ। ਅਤੇ ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਕਿ ਇਸ ਛੁੱਟੀਆਂ ਦੇ ਵਿੱਚ ਆ ਕੇ ਆਪਣੇ ਬੱਚਿਆਂ ਦੇ ਨਾਲ ਇਸ ਚੀਜ਼ ਦਾ ਵੱਧ ਤੋਂ ਵੱਧ ਆਨੰਦ ਮਾਣੋ।
ਕਿੰਨੇ ਟਾਈਮ ਤੱਕ ਇਹ ਸਰਕਸ ਰਹੂਗੀ? ਕਿਹੜੇ ਕਿਹੜੇ ਟਾਈਮ ਤੇ ਸ਼ੋਅ ਲੱਗਿਆ ਕਰਨਗੇ?
ਇੱਕ ਮਹੀਨਾ ਸਰ ਇਹ ਸਰਕਸ ਚੱਲੂਗੀ ਬ੍ਰਦਰ, ਅਤੇ ਇਸ ਦੀ ਟਾਈਮਿੰਗ ਜੋ ਵੀ ਹੋਊਗੀ ਇੱਕ ਵਜੇ, ਚਾਰ ਵਜੇ, ਸਾਢੇ ਸੱਤ ਵਜੇ, ਤਿੰਨ ਸ਼ੋਅ ਰੈਗੂਲਰ ਹੋਇਆ ਕਰਨਗੇ। ਜੋ ਇਸ ਦੀ ਸਰਕਸ ਦੀ ਕਪੈਸਿਟੀ ਹੈ ਪੰਜ ਸੌ ਤੋਂ ਸਾਢੇ ਪੰਜ ਸੌ ਬੰਦੇ ਇੱਕ ਵਾਰੀ ਸਰਕਸ ਦੇ ਵਿੱਚ ਬੈਠ ਕੇ ਸ਼ੋਅ ਦਾ ਆਨੰਦ ਮਾਣਿਆ ਕਰਨਗੇ। ਅਤੇ ਇਸ ਵਿੱਚ ਹੋਰ ਵੀ ਕਈ ਨਵੇਂ ਵੀ ਇਲੈਕਟ੍ਰੋਨਿਕ ਆਈਟਮ, ਕਈ ਜੋਕਰ ਦੇ ਖੇਲ, ਕਈ ਮੂਵੀਜ਼ ਦੇ ਸੌਂਗਸ ਅਤੇ ਕਈ ਕਲਿੱਪ ਆਰਟਿਸਟ ਅਤੇ ਕਈ ਸ਼ੋਜ਼ ਹੋਰ ਦਿਖਾਏ ਜਾਣਗੇ, ਜਿਸ ਦਾ ਲੋਕ ਆਨੰਦ ਮਾਣ ਸਕਣਗੇ। ਇਸ ਜਗ੍ਹਾ ਦੇ ਇਸ ਦੀ ਤਿੰਨ ਤਰ੍ਹਾਂ ਦੀ ਟਿਕਟਾਂ, ਤਿੰਨ ਤਰ੍ਹਾਂ ਦੀਆਂ ਸੀਟਾਂ ਹੈ, ਜਿਸ ਵਿੱਚ ਕਿ ਨੜਿਨਵੇਂ ਰੁਪਏ ਤੋਂ ਟਿਕਟ ਸਟਾਰਟ ਹੋ ਜਾਂਦੀ ਹੈ ਅਤੇ ਲੋਕ ਜਿਸ ਦਾ ਆਰਾਮ ਨਾਲ ਆਨੰਦ ਮਾਣ ਸਕਦੇ ਨੇ।
ਟਿਕਟ ਕਿੰਨੇ ਦੀ ਹੈ?
ਕਿੰਨੀ ਤਰੀਕ ਤੋਂ ਸ਼ੁਰੂ ਹੋ ਰਹੀ ਹੈ ਤਰੀਕ?
ਇਹ ਪੰਦਰਾਂ ਮਈ ਤੋਂ ਭਾਜੀ ਗਲਾਡਾ ਗਰਾਊਂਡ ਦੇ ਵਿੱਚ ਚੰਡੀਗੜ੍ਹ ਰੋਡ ਵਰ ਆਪੋਜ਼ਿਟ ਵਰਧਮਾਨ ਮਿਲ ਦੇ ਵਿੱਚ ਸਟਾਰਟ ਹੋ ਰਹੀ ਹੈ, ਜਿਸ ਦਾ ਲੋਕੀ ਦਾ ਫਸਟ ਸ਼ੋਅ ਜਿਹੜਾ ਹੋਊਗਾ ਕੱਲ੍ਹ ਸ਼ਾਮੀ ਸਾਢੇ ਸੱਤ ਵਜੇ ਹੋਊਗਾ। ਉਸ ਤੋਂ ਬਾਅਦ ਰੈਗੂਲਰ ਤਿੰਨ ਸ਼ੋਅ ਹੋਇਆ ਕਰਨਗੇ, ਇੱਕ ਵਜੇ, ਚਾਰ ਵਜੇ, ਸਾਢੇ ਸੱਤ ਵਜੇ।
ਬਾਕੀ ਸਰਕਸਾਂ ਨਾਲ
ਅਤੇ ਸਕੂਲ ਅਤੇ ਮਿਲਟਰੀ ਅਫਸਰਾਂ ਵਾਸਤੇ ਇਹ 'ਚ ਸਪੈਸ਼ਲ ਡਿਸਕਾਊਂਟ ਰੱਖਿਆ ਗਿਆ ਵੈ। ਅਤੇ ਬਾਕੀ ਸਰਕਸਾਂ ਨਾਲੋਂ ਤਾਂ ਅਪੋਲੋ ਸਰਕਸ ਦਾ ਨਾਮ ਹੈ, ਇਸ ਨੂੰ ਕੁਛ ਵੀ ਦੱਸਣ ਦੀ ਲੋੜ ਨਹੀਂ ਹੈ। ਇਹ ਬਿੱਗ ਇਹ ਬਿੱਗ ਅਪੋਲੋ ਸਰਕਸ ਹੈ ਸਰ।
ਸਰ, ਲੋਕਾਂ ਦੇ ਮਨੋਰੰਜਨ ਲਈ ਕੀ ਕੀ ਨਵੀਂ ਨਵੀਂ ਕੋਈ ਆਈਟਮ ਆਈ ਹੈ?
ਇਹ ਜਿਹੜੀ ਆਪਾਂ ਪੁਰਾਣੀਆਂ ਕਈ ਪੁਰਾਣੀਆਂ ਸਰਕਸਾਂ, ਮੇਨ ਸਰਕਸਾਂ ਥੋੜ੍ਹੀਆਂ ਹੀ ਰਹਿ ਗਈਆਂ। ਅੱਗੇ ਜਿੱਦਾਂ ਅਸੀਂ ਕਹੀਏ ਕਿ ਕਈ ਸਰਕਸਾਂ ਹੁੰਦੀਆਂ ਸੀ ਇੱਕ, ਦੋ, ਚਾਰ, ਪੰਜ, ਵੀਹ, ਹੁਣ ਤਾਂ ਪਹਿਲੇ ਅੱਗੇ ਕੋਈ ਗਿਣਤੀ ਨਹੀਂ ਹੁੰਦੀ ਸੀ ਸਰਕਸਾਂ ਦੀ, ਹੁਣ ਜਿਹੜੀ ਹੈ ਥੋੜ੍ਹੀ ਗਿਣਤੀ 'ਚ ਹੀ ਸਰਕਸਾਂ ਰਹਿ ਗਈਆਂ। ਉਸੇ ਤਰ੍ਹਾਂ ਇੱਕ ਇਹ ਅਪੋਲੋ ਸਰਕਸ ਦਾ ਆਪਣਾ ਇੱਕ ਨਾਮ ਹੈ, ਆਪਣਾ ਇੱਕ ਸਟੇਟਸ ਹੈ, ਆਪਣਾ ਇੱਕ ਰਿਸ਼ਤੇ ਹੈ, ਅਤੇ ਲੋਕਾਂ ਲਈ ਅਸੀਂ ਉਹੀ ਬਿੱਗ ਅਪੋਲੋ ਸਰਕਸ ਇੱਥੇ ਲੁਧਿਆਣਾ ਵਾਸੀਆਂ ਲਈ ਲੈ ਕੇ ਆਏ ਹਾਂ, ਜਿਸ ਦਾ ਉਹ ਆਰਾਮ ਨਾਲ ਆਨੰਦ ਮਾਣ ਸਕਦੇ ਨੇ।
ਇਸ ਤੋਂ ਪਹਿਲਾਂ ਸਰਕਸ ਇਹ ਕਿੱਥੇ ਲੱਗਦੀ ਸੀ? ਵੀਹ ਸਾਲਾਂ ਬਾਅਦ ਲੁਧਿਆਣੇ ਲੱਗੀ ਹੈ। ਇਸ ਪਹਿਲਾਂ
ਸਰ ਇਸ ਤੋਂ ਪਹਿਲੇ ਗੁਜਰਾਤ, ਬੰਬੇ, ਫੋਰਨ ਸਾਰੇ ਪਾਸੇ ਸ਼ੋਸ ਵਗੈਰਾ ਕਰਕੇ ਆਉਂਦੇ ਨੇ। ਇਹਨਾਂ ਦਾ ਟਾਈਮ ਦਾ ਸ਼ਡਿਊਲਸ ਹੁੰਦਾ। ਹੁਣ ਜਿੱਦਾਂ ਪੰਜਾਬ ਦਾ ਰੂਟ ਹੈ, ਇਸ ਤੋਂ ਬਾਅਦ ਜਾਊਗੀ ਹਿਮਾਚਲ, ਫਿਰ ਉਸ ਤੋਂ ਬਾਅਦ ਜੰਮੂ, ਫਿਰ ਉਸ ਤੋਂ ਬਾਅਦ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਰੋਟੇਸ਼ਨ ਤੋਂ ਬਾਅਦ ਇੱਥੇ ਦੁਬਾਰਾ ਸਰਕਸ ਆਊਗੀ। ਜਿੱਦਾਂ ਉਹ ਸਰਕਸਾਂ ਹੌਲੀ ਹੌਲੀ ਖਤਮ ਹੋਈਆਂ ਜਾ ਰਹੀਆਂ, ਇਹ ਵੀ ਨਹੀਂ ਪਤਾ ਲੋਕੀ ਕਿਸ ਲੁਧਿਆਣੇ 'ਚ ਦੁਬਾਰਾ ਇਹ ਸਰਕਸ ਆਊਗੀ ਜਾਂ ਨਹੀਂ ਆਊਗੀ।
ਸਾਰੇ ਸਰਕਸ ਦੇ ਨਾਲ ਜਿਹੜਾ ਹੋਰ ਬੱਚਿਆਂ ਦੇ ਮਨੋਰੰਜਨ ਵਾਸਤੇ ਕੀ ਕੀ ਝੂਲੇ ਲਾਏ?
ਹੋਰ ਬੱਚਿਆਂ ਦੇ ਮਨੋਰੰਜਨ ਲਈ ਸਰ ਇੱਥੇ ਕਾਰਨੀਵਲ ਲਗਾਇਆ ਜਾ ਰਿਹਾ, ਉਸ ਦੀ ਸਟਾਰਟਿੰਗ ਹਾਲੇ ਇੱਕ ਹਫ਼ਤਾ ਬਾਅਦ ਕੀਤੀ ਜਾਊਗੀ, ਜੋ ਕਿ ਦੁਬਈ ਥੀਮ ਕਾਰਨੀਵਲ ਹੈ। ਉਸ ਵਿੱਚ ਮਾਂ ਵੈਸ਼ਨੋ ਦੇਵੀ ਦੀ ਯਾਤਰਾ ਬਣਾਈ ਜਾ ਰਹੀ ਹੈ, ਜਿਸ ਦਾ ਵੀ ਬਹੁਤ ਅਲੌਕਿਕ ਰੂਪ ਇੱਥੇ ਦੇਖਣ ਨੂੰ ਤੁਹਾਨੂੰ ਮਿਲੂਗਾ। ਅਤੇ ਹੋਰ ਵੀ ਉਸ ਵਿੱਚ ਕਈ ਤਰ੍ਹਾਂ ਦੇ ਨਵੇਂ ਝੂਲੇ ਨੇ, ਪਰ ਉਸਦੀ ਜਿਹੜੀ ਸਟਾਰਟਿੰਗ ਹੈ ਨੈਕਸਟ ਵੀਕ ਕੀਤੀ ਜਾਊਗੀ। ਪ੍ਰੈਸ ਕਾਨਫਰੰਸ ਦੇ ਥਰੂ ਸਾਰਿਆਂ ਨੂੰ ਦੱਸਿਆ ਵੀ ਜਾਊਗਾ। ਇਸ ਵੇਲੇ ਹਲੇ ਕੱਲ੍ਹ ਸਰਕਸ ਦੀ ਓਪਨਿੰਗ ਕੀਤੀ ਜਾ ਰਹੀ ਹੈ ਅਤੇ ਉਸ ਦੇ ਨਾਲ ਬੱਚਿਆਂ ਦੇ ਝੂਲੇ ਦੀ। ਅਤੇ ਮੈਂ ਲੋਕਾਂ ਨੂੰ ਇਹੀ ਕਹੂੰਗਾ ਵੱਧ ਤੋਂ ਵੱਧ ਆ ਕੇ ਇਸ ਦਾ ਆਨੰਦ ਮਾਣੋ।
ਠੀਕ।